ਮਿੱਟੀ 'ਚ ਚੱਲ ਰਹੀ ਇਹ ਮਸ਼ੀਨ ਬਾਗਬਾਨੀ ਦੇ ਕਿਸਾਨਾਂ ਦਾ ਸਹਿਯੋਗ ਦੇਣ ਆ ਰਹੀ ਹੈ। ਜੀ ਹਾਂ, ਇਹ ਮਸ਼ੀਨ ਬਾਗਾਂ ਲਈ ਟੋਏ ਪੁੱਟਣ ਦਾ ਕੰਮ ਕਰਦੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਮਸ਼ੀਨ ਟੋਏ ਪੁੱਟਣ ਦਾ ਕੰਮ ਘੰਟਿਆਂ 'ਚ ਨਹੀਂ ਬਲਕਿ ਮਿੰਟਾਂ ਵਿੱਚ ਹੀ ਕਰ ਦਿੰਦੀ ਹੈ।
ਇਹ ਜਿਹੜੀ ਬਾਗਬਾਨੀ ਦੇ ਵਿੱਚ ਟੋਏ ਪੱਟਣ ਦੇ ਵਿੱਚ ਜਿੱਥੇ ਆਪਾਂ ਬੂਟੇ ਵਗੈਰਾ ਲਗਾਉਣੇ ਉਹਦੇ ਵਿੱਚ ਇਸ ਨੂੰ ਵਰਤ ਸਕਦੇ ਹਾਂ। ਇਸ ਲਈ ਸਾਨੂੰ ਪੱਚੀ ਤੋਂ ਲੈ ਕੇ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਹੈ। ਇਸ ਮਸ਼ੀਨ ਨਾਲ ਅਸੀਂ ਤਿੰਨ ਫੁੱਟ ਡੂੰਘਾ ਤੇ ਜਿਹੜਾ ਉਹਦਾ ਡਾਇਆ ਹੈਗਾ ਉਹ ਪੰਦਰਾਂ ਤੋਂ ਲੈ ਕੇ ਪਝੱਤਰ ਸੈਂਟੀਮੀਟਰ ਦੇ ਡਾਇਆ ਦੇ ਜਿਹੜੇ ਆਪਾਂ ਟੋਏ ਪੱਟ ਸਕਦੇ ਹਾਂ। ਤੇ ਇਸ ਮਸ਼ੀਨ ਜਿਹੜੀ ਹੈਗੀ ਹੈ ਟੋਏ ਤਕਰੀਬਨ ਦੋ ਕੁ ਮਿੰਟ ਦੇ ਵਿੱਚ ਇੱਕ ਟੋਇਆ ਪੱਟ ਸਕਦੀ ਹੈ। ਇਸ ਤੋਂ ਇਲਾਵਾ ਬਾਗਬਾਨੀ ਤੋਂ ਇਲਾਵਾ ਜਿੱਥੇ ਆਪਾਂ ਚਾਰ ਦੀਵਾਰੀ ਕਰਦੇ ਹੈਗੇ ਆ, ਆਪਣੀ ਫੈਂਸਿੰਗ ਕਰਦੇ ਹੈਗੇ, ਉੱਥੇ ਵੀ ਆਪਾਂ ਨੂੰ ਟੋਏ ਪੱਟਣ ਦੀ ਲੋੜ ਹੁੰਦੀ ਹੈ। ਸੋ ਇਹ ਮਸ਼ੀਨ ਉਸੇ ਪਰਪਸ ਉਸ ਪਰਪਸ ਨੂੰ ਵੀ ਇਹ ਪੂਰਾ ਕਰਦੀ ਹੈ। ਸੋ ਇਹ ਕਿਸਾਨਾਂ ਲਈ ਬਹੁਤ ਫਾਇਦੇਮੰਦ ਮਸ਼ੀਨ ਹੈ। ਇਸ ਦੀ ਕੀਮਤ ਜਿਹੜੀ ਹੈਗੀ ਹੈ ਪਚਵੰਜਾ ਹਜ਼ਾਰ ਦੇ ਲਗਭਗ ਹੈ। ਤੇ ਇਹ ਮਸ਼ੀਨ ਸਾਂਝੇ ਤੌਰ ਤੇ ਸੁਸਾਇਟੀ ਵਾਲੇ ਲੈ ਸਕਦੇ ਹਨ ਜਾਂ ਡਿਪਾਰਟਮੈਂਟ ਵਾਲਿਆਂ ਕੋਲ ਮਸ਼ੀਨ ਹੋ ਸਕਦੀ ਹੈ, ਤੇ ਤੁਸੀਂ ਇਹਨੂੰ ਕਿਰਾਏ ਤੇ ਵੀ ਚਲਾ ਸਕਦੇ ਹੋ, ਜਿਸ ਨਾਲ ਤੁਸੀਂ ਇਸ ਮਸ਼ੀਨ ਦੀ ਜਿਹੜੀ ਹੈਗੀ ਹੈ ਸਸਤੇ ਤਰੀਕੇ ਨਾਲ ਜਿਹੜਾ ਇਹਦਾ ਵਰਤੋਂ ਕਰ ਸਕਦੇ ਹੋ ਤੇ ਇਹਦਾ ਸੁਚੱਜੀ ਵਰਤੋਂ ਕਰ ਸਕਦੇ ਹੋ। ਸੋ ਇਹ ਮਸ਼ੀਨ ਜਿਹੜਾ ਕਿਸਾਨਾਂ ਲਈ ਬਹੁਤ ਕਾਮਯਾਬ ਹੈ।
ਸੂਬਾ ਸਰਕਾਰ ਖੇਤੀ ਨੂੰ ਮੁਨਾਫੇਯੋਗ ਬਣਾਉਣ ਲਈ ਖੇਤੀ ਵਿਭਿੰਨਤਾ ਦਾ ਨਾਅਰਾ ਲਾ ਰਹੀ ਹੈ। ਇਸ ਨਾਅਰੇ ਦੀ ਸਫਲਤਾ ਲਈ ਕਿਸਾਨਾਂ ਨੂੰ ਬਾਗ ਲਾਉਣ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ। ਪਰ ਬਾਗਬਾਨੀ ਲਈ ਲੇਬਰ ਘਾਟ ਅਕਸਰ ਕਿਸਾਨਾਂ ਦੀ ਪਰੇਸ਼ਾਨੀ ਰਹੀ ਹੈ। ਅਜਿਹੇ ਦੌਰ ਵਿੱਚ ਇਹ ਮਸ਼ੀਨ ਸਮੇਂ ਤੇ ਲੇਬਰ ਦੀ ਬਚਤ ਕਰੇਗੀ। ਇੰਨਾ ਹੀ ਨਹੀਂ, ਇਸ ਮਸ਼ੀਨ ਦੀ ਵਰਤੋਂ ਕਰਨਾ ਬਹੁਤ ਆਸਾਨ ਹੈ। ਇਹ ਮਸ਼ੀਨ ਪੱਚੀ ਤੋਂ ਪੈਂਤੀ ਹਾਰਸ ਪਾਵਰ ਦੇ ਟਰੈਕਟਰ ਨਾਲ ਬੜੀ ਆਸਾਨੀ ਨਾਲ ਚਲਾਈ ਜਾ ਸਕਦੀ ਹੈ।
ਇਹਦੀ ਵਰਤੋਂ ਲਈ ਜਿੱਥੇ ਤੁਸੀਂ ਜਦੋਂ ਨਵਾਂ ਬਾਗ ਲਗਾਉਂਦੇ ਹੈ ਤਾਂ ਉੱਥੇ ਆਪਾਂ ਨੂੰ ਟੋਏ ਪੱਟਣ ਦੀ ਲੋੜ ਪੈਂਦੀ ਹੈਗੀ। ਜੇ ਆਪਾਂ ਮੈਨੂਅਲੀ ਲਾਉਂਦੇ ਹਾਂ, ਲੇਬਰ ਦੀ ਘਾਟ ਹੈ ਤੇ ਲੇਬਰ ਵੀ ਜ਼ਿਆਦਾ ਚਾਹੀਦੀ ਹੈ, ਦੂਜੇ ਪਾਸੇ ਖਰਚਾ ਵੀ ਜ਼ਿਆਦਾ ਹੁੰਦਾ ਹੈ ਤੇ ਟਾਈਮ ਵੀ ਜ਼ਿਆਦਾ ਲੱਗਦੇ ਹੈ। ਸੋ ਇਸ ਨਾਲ ਜਿਹੜੀ ਹੈਗੀ ਆਪਣੇ ਸਮੇਂ ਦੀ ਬਹੁਤ ਬੱਚਤ ਹੋ ਜਾਂਦੀ ਹੈ। ਸੋ ਆਪਣੇ ਦੋ ਮਿੰਟ ਦੇ ਵਿੱਚ ਇੱਕ ਟੋਇਆ ਪੱਟ ਦਿੰਦੀ ਹੈ, ਉਸ ਹਿਸਾਬ ਨਾਲ ਆਪਣੀ ਕਾਫੀ ਬੱਚਤ ਹੈ, ਸਮੇਂ ਦੀ ਕਾਫੀ ਬੱਚਤ ਹੈ।
ਇਸ ਮਸ਼ੀਨ ਦੀ ਕੀਮਤ ਸਿਰਫ ਪੰਜਾਹ ਹਜ਼ਾਰ ਰੁਪਏ ਹੈ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਮਸ਼ੀਨ ਤੇ ਬਾਗਬਾਨੀ ਵਿਭਾਗ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਲੋੜ ਹੈ ਇਸ ਮਸ਼ੀਨ ਬਾਰੇ ਕਿਸਾਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇਣ ਦੀ, ਤਾਂ ਕਿ ਇਸ ਦੇ ਫਾਇਦਿਆਂ ਤੋਂ ਲਾਹਾ ਲਿਆ ਜਾ ਸਕੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.